ਆਲੂ ਉੱਥੋਂ ਆ ਕੇ ਤਵੀ ਮੂਹਰੇ ਆ ਕੇ ਡਿੱਗ ਪੈਂਦਾ ਸਾਲਾ। ਆਹ ਤਾਂ ਯਾਰ ਮਸ਼ੀਨ ਨੂੰ ਸਾਹ ਹੀ ਨਹੀਂ ਆਉਂਦਾ ਰੋੜਿਆਂ ਨਾਲ। ਆਹ ਰੌਲਾ ਸਾਡੇ ਏਰੀਏ 'ਚ। ਤਾਂ ਉਹ ਚਾਹੀਦੀ ਵੱਡੀ ਜਿਹੜੀ ਲਾਲ ਜੀ ਲਈ ਫਿਰਦੇ ਆ ਲੋਕ। ਹਾਂ ਗਰਾਮੇ ਲੈ, ਆ ਵੀ ਵੇਚਦੀ ਨੰਗਾ ਲਈ ਏਡਾ ਡਾਲਾ। ਇਹ ਕਿਹੜੀ ਮਸ਼ੀਨ ਹੈ? ਕਾਲੋਆਂ ਦੇ ਤਜਰਬੇ ਵਾਲੇ ਵੀਰ ਸਾਨੂੰ ਆਹ ਦੱਸਣ ਵੀ ਆਹ ਜਿਹੜੇ ਡੰਡੇ ਆ, ਅਸੀਂ ਤਾਂ ਪਾਈ ਬਹੁਤ ਬੈਠੇ ਆ, ਇਹ ਕਿਵੇਂ ਪੱਟਣੇ ਹੁੰਦੇ ਆ। ਕਈ ਵੀਰ ਤਾਂ ਆਹ ਦੋ ਟੱਕ ਮਾਰ ਲੈਂਦੇ, ਇੱਥੇ ਟਾਇਰ ਆਉਣਾ ਇੱਕ ਉੱਥੇ ਟਾਇਰ ਆਉਣਾ, ਠੀਕ ਹੈ ਜੀ। ਪਰ ਇਹ ਦੋਵੇਂ ਵੱਟਾਂ ਚੱਕਣ ਵਾਲੀ ਮਸ਼ੀਨ ਹੈ, ਜਿਹੜੇ ਵਿਚਾਲੜੀ ਰਹਿ ਜੂਗੀ ਉਹਦਾ ਕੀ ਕਰੇ। ਦੇਖ ਲਓ ਵੀ ਆਲੂ ਸਾਨੂੰ ਲਾਉਣੇ ਪੈਂਦੇ ਥੋੜੇ ਥਾਂ ਕਰਕੇ, ਤਰੀਕਾ ਦੇਖ ਲਓ ਲਾਉਣ ਦਾ। ਲੈ ਲੈ ਵੀ ਮਿੱਤਰ ਪਿਆਰ, ਆਲੂ ਪੱਟਣ ਦੀ ਕਰਦੇ ਤਿਆਰੀ। ਅੱਜ ਇੱਥੇ ਸਮਾਨ ਕੱਢ ਕੇ ਸਾਈਡ ਦੀ ਤਾਂ ਉੱਥੇ ਹੀ ਪਿਆ ਰਹਿੰਦਾ। ਇਹਨੂੰ ਹੁਣ ਉਧਰ ਲਾਉਣੇ ਆ ਚੁੰਡ 'ਚ, ਆਹ ਸੁਪਰ ਸੀਡਰ ਇੱਥੇ ਲਾਉਣੇ ਆ ਆਲੂ, ਤੇ ਇਹਨੂੰ ਲਾਉਣੇ ਆ ਹੋਰ ਪਾਸੇ ਆਂਢੀ ਗੁਆਂਢੀ ਦੇ। ਮਗਰ ਇੰਜਣ ਉਂਜਣ ਪਏ ਆ, ਜਗਾਡਾ ਚੱਕਾ ਧਰੀ ਕਰਨੀ ਸਾਰੀ। ਬੰਦਾ ਅੱਜ ਕਰਿਆ ਹੀ, ਬੰਦਾ ਆਇਆ ਨਹੀਂ। ਗੱਟੇ ਗੁੱਟੇ ਉਵੇਂ ਪਏ ਆ, ਖਲਾਰੇ ਬਹੁਤ ਪਏ ਪਏ ਘਰੇ ਯਾਰ। ਯਾਰ ਸਾਡੇ ਹੀ ਹੈ ਕਿ ਹੋਰ ਵੀ ਭਰਾਵਾਂ ਦੇ ਹੀ ਹੁੰਦਾ? ਮੈਨੂੰ ਲੱਗਦਾ ਛੋਟੇ ਜ਼ਿਮੀਂਦਾਰਾਂ ਦੇ ਸਾਰਿਆਂ ਦੇ ਐਂ ਹੁੰਦਾ ਖਲਾਰਾ ਹਨਾ, ਜ਼ਿਮੀਂਦਾਰਾਂ ਦੇ ਖਾਸ ਕਰਕੇ ਤਕਰੀਬਨ ਸਾਰਿਆਂ ਦੇ ਹੀ ਹੁੰਦਾ। ਪਰ ਇੰਨਾ ਵੀ ਆਪਣੇ ਕੋਲੇ ਜਗ੍ਹਾ ਦੀ ਥੋੜ੍ਹੀ ਜਿਹੀ ਕਮੀ ਕਰ ਸਕਦੇ, ਕਮੀ ਕਹਿ ਸਕਦੇ। ਲਓ ਵੀ ਸੱਜਣੋ, ਕਹਿੰਦੇ ਕੰਮ ਹੋ ਗਿਆ ਉਹੀ, ਸਾਰੀ ਤਿਆਰੀ ਕਰੀ ਸੀ, ਛੇ ਵਜੇ ਤੁਰਨਾ ਸੀ ਮਸ਼ੀਨ ਲੈਣ ਜਾਣ ਨੂੰ। ਅਤੇ ਇੱਧਰੋਂ ਜਦੋਂ ਧਾਰਾਂ ਕੱਢ ਕੇ ਗਏ ਮਾਤਾ ਵਰਗੇ, ਕਹਿੰਦੇ ਵੀ ਕਣੀਆਂ ਆਈ ਜਾਂਦੀਆਂ, ਭੂਰ ਆਈ ਜਾਂਦੀ ਆ। ਮੈਂ ਕਿਹਾ ਜਾ ਯਾਰ, ਹੁਣ ਦੋ ਘੰਟੇ ਹੋ ਗਏ, ਹੁਣ ਵੀਡੀਓ 'ਤੇ ਮੱਥਾ ਮਾਰ ਕੇ ਹਟਿਆ। ਮੱਥਾ ਚਲੋ ਮੱਥਾ ਤਾਂ ਊਈਂ ਸਾਡੀ ਭਾਸ਼ਾ ਹੀ ਇਹੋ ਜਿਹੀ ਪਿੰਡਾਂ ਵਾਲਿਆਂ ਦੀ ਵੀ ਚੱਲ ਵੀਡੀਓ ਐਡਿਟ ਕਰਕੇ ਹਟੇ। ਤੀਹ ਮਿੰਟਾਂ ਦੀ ਵੀਡੀਓ ਸੀ ਅਤੇ ਵੀ ਇੱਕ ਵਾਰੀ ਵੇਖ ਕੇ ਦੂਜੀ ਵਾਰੀ ਵੇਹਣੇ ਤਾਂ ਮੰਨ ਲਓ ਤੁਸੀਂ ਵੀ ਘੰਟਾ ਹੋ ਗਿਆ, ਘੰਟਾ ਡੇਢ ਘੰਟਾ ਪੂਰੀਆਂ ਅੱਖਾਂ ਲਾ ਕੇ ਅੱਖਾਂ ਦੁਖਣ ਵਾਲੀਆਂ ਹੋ ਜਾਂਦੀਆਂ ਅਤੇ ਹਜੇ ਥੰਬਨੇਲ ਰਹਿੰਦਾ। ਅਤੇ ਮੈਂ ਕਿਹਾ ਚੱਲ ਹਟ ਜੂਗਾ, ਅਤੇ ਹਜੇ ਵੀ ਭੂਰ ਭਾਰ ਮਾੜੀ ਮੋਟ ਆਈ ਜਾਂਦੀ ਹੈ ਅਤੇ ਲੇਬਰ ਵੀ ਰੁਕੀ ਬੈਠੀ ਆ ਅਤੇ ਮਸ਼ੀਨ ਲੈਣ ਜਾਣ ਵਾਲਾ ਕੰਮ ਵੀ ਆਪਣਾ ਰੁਕਿਆ ਪਿਆ। ਸੁਪਰ ਸੀਡਰ ਜਾਂ ਅੰਦਰ ਚੋਂ ਕੱਢਤਾ ਸੀ, ਇਹਦੇ 'ਚ ਜੈਕ ਚੱਕਿਆ ਜਾ ਸਕਦਾ, ਇੱਧਰ ਚੱਕੀ ਦਾ ਨਹੀਂ ਗਾ। ਇਹ ਕਾਰ ਅਤੇ ਟਰੈਕਟਰ ਵਾਲਾ ਬਣਾਇਆ ਸੀਗਾ ਕਮਰਾ ਜਿਹਾ, ਅਤੇ ਇਹਦੇ 'ਚ ਆਪਣੇ ਉਹ ਬੀ ਪਿਆ ਢਕਿਆ। ਬਾਕੀ ਜਿਹੜੇ ਗੱਟੇ ਹੋਣਗੇ ਕੁਛ ਗੱਟੇ ਭਰਾ ਲਾਂਗੇ, ਉਹ ਇੱਥੇ ਢੇਰੀ ਕਰੀ ਚੱਲਾਂਗੇ। ਪਰ ਕੇਰਾਂ ਦਾ ਸਾਰੀ ਚਾਲ ਖਰਾਬ ਹੋਈ ਪਈ ਨਾ, ਪਤਾ ਨਹੀਂ ਕੀ ਬਣਨਾ। ਮਸ਼ੀਨ ਆਪਾਂ ਲਹਾਰੇ ਪਿੰਡ ਪੁੱਛੀ ਬੈਠੇ ਸੀ ਤੇ ਲਹਾਰੇ ਪਿੰਡ ਆ ਹੁਣ ਮਸ਼ੀਨ ਉੱਥੋਂ ਲੈਣ ਚੱਲੇ ਆ, ਉੱਥੋਂ ਰਿਸ਼ਤੇਦਾਰਾਂ ਦਾ ਟਰੈਕਟਰ ਲਵਾਂਗੇ ਆ, ਆਪਾਂ ਮੋਟਰਸਾਈਕਲ ਉੱਥੇ ਠੱਲਿਆਵਾਂਗੇ। ਤੇ ਗਾਂਹ ਹੁਣ ਰੱਬ ਰਾਖਾ, ਗਾਂਹ ਕੀ ਬਣਨਾ ਉਹ ਹੁਣ ਤੁਸੀਂ ਅੱਗੇ ਵੇਖਿਓ ਵੀਡੀਓ ਚ ਉਵੇਂ ਬਣਾਵਾਂਗੇ। ਤੇ ਕੇਰਾਂ ਤਾਂ ਅੱਜ ਮੀਂਹ ਆਉਣ ਕਰਕੇ ਕੰਮ ਤੜਕੇ ਨੰਨਾ ਜਿਹਾ ਹੀ ਪੈ ਗਿਆ ਸੀਗਾ। ਚਲੋ ਉਹ ਆਵੇ ਅਜੇ ਪਰੜੀ ਪੁਰੜੀ ਤੇ ਜਾਂ ਖੇਤਾਂ 'ਚ ਤਾਂ ਕੁਛ ਨੀ ਗਾ, ਛਕਾਟਾ ਜਿਹਾ ਹੀ ਸੀ, ਉੱਤੋਂ ਬੱਦਲ ਵੀ ਆਵੇ ਸਾਫ਼ ਹੋ ਚੱਲੇ, ਪਾਟ ਗਿਆ ਐਂ ਤਾਂ ਸੂਰਜ ਨਿਕਲਣ ਵਾਲਾ ਹੋ ਗਿਆ ਕੇਰਾਂ ਤਾਂ ਲੱਗਦਾ। ਐ ਵੀ ਮਿੱਤਰੋ ਮਿੱਤਰੋ ਇਹਦੀ ਚਲਾਈ ਯਾਰ ਕਿਹੜੀ ਛੱਤੀ ਦੀ ਇਹਦੀ ਚਲਾਈ ਹੁਣ ਐਂ ਲੱਗਦਾ ਐਂ ਬੈਠੇ ਉੱਤੇ, ਵਾਕਈ ਸਰਦਾਰੀ ਟੱਚ ਟਰੈਕਟਰ ਆ ਯਾਰ, ਬੜੀ ਫੀਲਿੰਗ ਆ ਰਹੀ ਉੱਤੇ। ਬਹੁਤ ਟਾਈਮ ਬਾਅਦ ਬੈਠਾ ਮੈਂ ਤਾਂ, ਮੰਨੋ ਵੀ ਮੈਨੂੰ ਲੱਗਦਾ ਪਿਛਲੇ ਤੂੜੀ ਵੇਲੇ ਦਾ ਹੀ ਬੈਠਾ ਫਾਰਮ ਸੱਠ ਤੇ, ਉਦੋਂ ਕਿਸੇ ਦੀਆਂ ਟਰਾਲੀਆਂ ਢੋਂਦੇ ਸੀ ਉੱਥੇ ਰਾਜਸਥਾਨ 'ਚ ਫਾਰਮ ਸੱਠ ਚਲਾਇਆ ਪਿੰਡ ਦਾ, ਮੈਨੂੰ ਲੱਗਦਾ ਇੱਕ ਤਾਂ ਹੈ ਬਹੁਤ ਘੱਟ ਤੇ ਚਲਾਇਆ ਹੀ ਨਹੀਂ ਪਿੰਡ ਦਾ ਹੁਣ। ਤੇ ਸਾਲਾ ਬੜਾ ਸਰਦਾਰੀ ਟੱਚ ਟਰੈਕਟਰ ਆ ਯਾਰ, ਨਾ ਕੋਈ ਮਗਰੋਂ ਆਵਾਜ਼ ਆ, ਨਜ਼ਾਰਾ ਆਈ ਜਾਂਦਾ ਪੂਰਾ। ਲੈ ਬਈ ਹੁਣ ਲਿਆਉਣੇ ਆਪਾਂ ਮਸ਼ੀਨ, ਟਰੈਕਟਰ ਲੈ ਲਿਆ ਰਿਸ਼ਤੇਦਾਰਾਂ ਤੋਂ ਤੇ ਗਾਂਹ ਲੇਬਰ ਖੇਤ ਆਈ ਖੜੀ ਐ। ਧੁੱਪ ਨਿਕਲ ਕੇ ਫੇਰ ਚੁੱਪ ਜੇ ਹੋ ਗਿਆ, ਪਰ ਮੌਸਮ ਸਾਫ਼ ਹੋ ਗਿਆ ਓਏ। ਲੈ ਮਿੱਤਰੋ ਚੱਕ ਦੀ ਮਸ਼ੀਨ, ਇਹਦਾ ਡਰ ਜਿਹਾ ਲੱਗਦਾ ਟਰੈਕਟਰ ਬਗਾਨਾ। ਸਾਡੇ ਏਰੀਏ ਦੇ ਵਿੱਚੋਂ ਸਭ ਤੋਂ ਵੱਧ ਹਰਿਆਲੀ ਆਸਾ ਬੁੱਟਰ ਪਿੰਡ ਆ। ਦੇਖੋ ਤੁਸੀਂ, ਚਾਰ ਚੁਫੇਰੇ ਦਰਖਤ ਹੀ ਦਰਖਤ ਆ, ਨਹਿਰ ਆਉਂਦੀ ਨਾਲ ਇਹਦੇ ਸੂਆ, ਫੁੱਲ ਦਰਖਤ ਆ। ਬਹੁਤ ਵੀਰ ਕਮੈਂਟਾਂ 'ਚ ਕਰਦੇ ਹੁੰਦੇ ਵੀ ਤੁਹਾਡੇ ਦਰਖਤ ਹੈ ਨੀ ਗੇ, ਤੇ ਕੋਈ ਸ਼ੱਕ ਨਹੀਂ ਬਈ ਦਰਖਤ ਸਾਡੇ ਵਾਹਣਾਂ 'ਚ ਹੈ ਨਹੀਂ, ਮੋਟਰਾਂ ਮਾਟਰਾਂ ਘੱਟ ਆ, ਖੰਭੇ ਖੁੰਭੇ ਹੈ ਹੀ ਨੀ ਗੇ, ਐ ਅਰਲਾ ਸਪਾਟ ਹੀ ਪਿਆ ਹੁੰਦਾ। ਪਰ ਆਹ ਪਿੰਡ ਆ ਇੰਨਾ ਸਿਰਾ ਕੰਮ ਆ ਨਾ ਮਾਹੌਲ ਇੱਥੇ, ਇੱਥੇ ਜਦੋਂ ਲੰਘੀਏ ਜੀ ਕਰਦਾ ਹੁੰਦਾ ਵਿੱਚ ਉਹ ਉੱਥੇ ਤਾਂ ਮੰਡੀ ਆ ਓਏ, ਤੇ ਮੰਡੀ ਆ ਤੇ ਆਹ ਨਾਲ ਨਹਿਰ ਆ ਗਈ, ਨਵਾਂ ਪੁਲ ਬਣ ਗਿਆ ਇੱਥੇ, ਤੇ ਵਿੱਚ ਮੰਡੀ ਆ, ਵਿੱਚ ਸਕੂਲ ਆ, ਵੀ ਜਾਣੀ ਸਰਕਾਰੀ ਸਾਰੇ ਅਦਾਰੇ ਜੇ ਇੱਥੇ ਆ, ਤੇ ਪੂਰਾ ਘੈਂਟ ਮਾਹੌਲ ਬਣਦਾ ਇੰਨਾ। ਤੇ ਜਿਹੜਾ ਉਹ ਪੁਲ ਆ ਉਹ ਪੁਰਾਣਾ ਵੱਡਾ ਪੁਰਾਣਾ ਬਣਿਆ ਹੋਇਆ, ਪਹਿਲਾਂ ਉੱਚਾ ਬਹੁਤ ਸੀ, ਉੱਥੋਂ ਬੜਾ ਐਂ ਰਹਿੰਦਾ ਹੁੰਦਾ ਸੀਗਾ ਵੀ ਕਿਵੇਂ ਟਰੈਕਟਰ ਚੜੂਗਾ ਐਂ ਜੇ ਕਦੇ ਆਉਣਾ ਆਉਣਾ ਤਾਂ। ਹੁਣ ਆਹ ਪੁਲ ਨਾਲ ਨਵਾਂ ਬਣ ਗਿਆ, ਪੂਰੀ ਤਰੱਕੀ ਦੀ ਲਹਿਰ ਚ ਆਸਾ ਬੁੱਟਰ ਪਿੰਡ ਜੀ।
ਚਲੋ ਬਹੁਤ ਉਹ ਪੱਟ
ਹਾਂ ਆਲੂ ਸੌ ਪਰਸੈਂਟ ਹੀ ਰਹਿਣੇ, ਇਹ ਕਿਹੜਾ ਵੱਟ ਦਾ ਹਿਸਾਬ ਕਿਤਾਬ ਹੁੰਦਾ।
ਆਲੂ ਮਸ਼ੀਨ ਜਾਊਗੀ ਇੱਕ ਤਾਂ ਚੱਕ ਦੂਗੀ।
ਆਹੋ ਨਹੀਂ ਉਹ ਗੇੜਾ ਹੀ ਲੱਗ ਜੂ ਨਾ, ਹਾ ਹਾਲੀ ਠੋਕਦਾ, ਮਸ਼ੀਨ ਨਾਲ ਨਹੀਂ ਲੱਗਣੀ ਕਿ ਲੱਗ ਜੂ? ਮਸ਼ੀਨ ਲਿਆ ਕੇ ਵੇਖ ਫਿਰ ਲਾਈਏ ਇੱਕ ਵੱਟ ਤੇ ਹਨਾ, ਇੱਕ ਤੇ ਇੱਕ ਆਪੇ ਪਰਲੇ ਪਾਸੇ ਤੁਰੀ ਜਾਊ। ਵੇਖ ਲੈਨੇ ਮਸ਼ੀਨ ਦਾ ਕੀ ਹੈ। ਲਓ ਜੀ ਬਾਬਾ ਕਰੇ ਭਲੀ ਤੇ ਮੱਥਾ ਮੁੱਥਾ ਟੇਕ ਦੇ ਕੇ ਰਾਜਾ ਖਾਲਸਾ ਜੀ।
ਲੈ ਵੀ ਮਿੱਤਰੋ, ਕਹਿੰਦੇ ਚੱਲੀ ਜਾਂਦਾ ਕੰਮ, ਮੌਸਮ ਕੱਚਾ। ਲੈ ਵੀ ਬਾਈ ਹੋਰੀ ਕਹਿੰਦੇ ਚੰਗਾ ਆਲੂ ਤੇਰਾ, ਨਜ਼ਰ ਤਾਂ ਲੱਗ ਨਾ ਜਾਵੇ। ਆ ਆ ਬਾਈ ਸਾਡੇ ਕੋਲੇ ਮਸ਼ੀਨ ਦੂਜੀ ਸੀ, ਵੱਟਾਂ ਵਾਲੀ ਸੀ, ਤਾਂ ਕਰਕੇ ਹਲਾਂ ਦਾ ਗੇੜਾ ਲਾਉਣਾ ਪਿਆ। ਦੋ ਵੱਟਾਂ ਹੀ ਜਗਦੀ ਸੀ ਉਹ ਕੱਲੀਆਂ। ਤੇ ਮਿੱਤਰੋ ਇਹ ਫਾਰਮ ਸੱਠ ਦੇ ਨਾ ਪਟਾਈ ਤਾਂ ਬਹੁਤ ਸੋਹਣੀ ਸੀ, ਇਹਦੇ ਟਾਇਰ ਤੇਰਾਂ ਦੇ ਆ ਤੇ ਟਰੈਕਟਰ ਤਾਂ ਬਾਰਾਂ ਦਾ, ਜਿੱਥੋਂ ਦੀ ਲੰਘਿਆ ਉੱਥੋਂ ਦੀ ਵੀ ਇਹਨੇ ਆਲੂ ਨਾਲ ਨਾਲ ਦਾਗੀ ਕਰਿਆ, ਕਿਉਂਕਿ ਵੱਟ ਹੀ ਛੋਟੀ ਆ। ਹੁਣ ਇਹਦੇ ਮਗਰ ਪਾਉਣੇ ਆ, ਬਾਕੀ ਕੋਈ ਕਮੀ ਪੇਸ਼ੀ ਆਈ ਤਾਂ ਫਿਰ ਹੋਰ ਵੇਖਾਂਗੇ। ਇਹ ਵੱਟ ਤਾਂ ਇਹ ਵੀ ਜਮਾਂ ਉਹ ਵੇਖੋ, ਬਾਰਾਂ ਦਾ ਵੀ ਧੱਕਦਾ ਮਾੜੀ ਮਾੜੀ, ਤੇ ਤੇਰਾਂ ਨੇ ਤਾਂ ਧੱਕਣੀ ਆ।
ਇਹਦੇ ਗੱਟਾ ਵੀ ਧਰਨਾ ਪਊਗਾ ਨਹੀਂ?
ਗੱਟਾ ਧਰਨਾ ਪਊਗਾ ਇਹਦੇ, ਧਰ ਲਾਂ ਕੋਈ ਨਹੀਂ, ਬੰਦੇ ਹੈਗੇ ਅੱਜ ਤਾਂ ਆਪਣੇ ਕੋਲੇ, ਆਉਣ ਦੇ।
ਮੈਨੂੰ ਲੱਗਦਾ ਧਰਨਾ ਹੀ ਪਊ।
ਉਹ ਬਾਈ ਮੈਂ ਤਾਂ ਚੜ੍ਹਦੇ ਨਹੀਂ ਕਰਨਾ ਇਹ ਸ਼ਿਵ ਦਾ ਇੱਧਰ ਨੂੰ ਐਂ ਡੋਲ ਕੇ
ਬੈਗ ਆ।
ਹੂੰ ਉਹ ਮਸਾਲਾ ਲੱਗ ਲੱਗੇ।
ਹੂੰ
ਨਹੀਂ ਨਹੀਂ ਆਈ ਲਾ ਯਾਰ, ਬੈਗ ਦੂਰ ਨਹੀਂ ਕੁਛ ਦਿੰਦਾ
ਹਾਂ ਯਾਰ। ਹੂੰ
ਇੰਨੇ ਮੈਂ ਨਹੀਂ ਕਰਨਾ। ਆ ਗੇਰ ਕਿਵੇਂ ਲੱਗੂ ਇਹਦਾ ਇਹ?
ਇੰਨਾ ਹੀ ਲੱਗਦਾ, ਇੰਨਾ ਹੀ ਲੱਗਦਾ।
ਹੈਂ ਲੱਗ ਅੱਛਾ ਲੱਗ ਜਾਂਦਾ ਉਹ ਗੱਟਾ ਮਿੱਟੀ ਦਾ ਵੀ ਲੈ ਲੈਂਦੇ ਹਨਾ, ਲੈਫਟ ਚੀਕਾਂ ਮਾਰਦੀ ਹੈ।
ਹੂੰ ਚੱਕ ਕੇ ਰੱਖ ਲੈਫਟ ਓਏ,
ਆਏ ਓਏ ਆਲੂ ਵੱਢੀ ਗਏ ਓਏ।
ਆ ਚੱਕ ਕੇ ਰੱਖ ਲੈਫਟ ਸਿੱਧੀ ਕਰਕੇ।
ਆਲੂ ਜਿਹੜਾ ਡਿੱਗ ਪੈਂਦਾ ਨਾ ਉਹ ਲੈਫਟ ਆ ਜਾਂਦਾ ਤਵੀ ਤੇ ਯਾਰ। ਬਾਈ ਤੂੰ ਵੀ ਗੱਲ ਦਾ ਮੇਰਾ ਵੀਰ, ਨਜ਼ਰਾਂ ਬਹੁਤ ਭੈੜੀਆਂ ਸਾਡੇ ਪਿੰਡ ਦੀਆਂ।
ਰੇਸ ਰੱਖ ਮਾੜੀ,
ਅੱਗੇ ਆ ਕੇ ਜਾਲ ਤੇ ਦਿਖਾ ਬੁੱਤੇ, ਆਲੂ ਲਿਬੜਿਆ ਹੋਣਾ ਯਾਰ ਥੋੜਾ ਜਿਹਾ ਹਨਾ।
ਪੇਸ਼ ਕਰ ਮੜੀ ਬਾਈਆਂ ਦਾ,
ਰੇਸ ਰੱਖ ਮਾੜੀ, ਰੱਖ ਰੱਖ ਰੇਸ ਕਰਦਾ ਰੱਖ, ਫੇਰ ਝੜੂਗਾ ਆਲੂ, ਐ ਚੱਲੂਗੀ ਤਾਂ। ਉਹ ਰੱਖ ਰੇਸ ਮਾੜੀ ਰੇਸ।
ਹੋਰ ਕਰ ਲਾ।
ਬਹੁਤ ਆ ਯਾਰ, ਪਰ ਜਾਲ ਬਾਹਲੀ ਤੇਜ਼ ਲੈ ਜਾਂਦਾ ਨਾ ਉਹ।
ਨਹੀਂ ਨਹੀਂ ਜਾਂਦਾ।
ਜਿੱਥੇ ਆਲੂਆਂ ਦੇ ਪੱਟਦੇ ਨਾ ਹੌਲੀ ਪੱਟਦੇ ਆ ਸਾਰੇ ਆਏ ਐਨੀ ਰੇਸ ਤੇ।
ਅੱਛਾ ਰੂਲਾ ਜਾਂ ਭਰਦਾ ਤਾਂ ਨਹੀਂ ਨਾ ਮਿੱਟੀ ਮੁੱਟੀ ਨਾਲ?
ਨਹੀਂ ਨਹੀਂ, ਐ ਸੁੱਕਾ ਪਿਆ ਵਧੀਆ ਜਮਾਂ।
ਸਿੱਟੂ ਮਾੜੀ ਜਿਹੀ ਫਿਰ ਘੱਟ ਲਾਉਣੀ ਸੀ ਨਾ, ਆਵੇ ਮਿੱਟੀ ਬਾਹਲੀ ਕਰੜੀ ਆ ਬਾਬੇ, ਉਹ ਵੱਟ ਭਰਦੀ ਵੀ ਆ ਪਰ ਡਲੇ ਆਉਂਦੇ ਫੇਰ ਵੀ ਅਜੇ। ਕਾਲੂਆਂ ਦੇ ਤਜਰਬੇ ਵਾਲੇ ਵੀਰ ਸਾਨੂੰ ਆਹ ਦੱਸਣ ਵੀ ਆਹ ਜਿਹੜੇ ਡੰਡੇ ਆ, ਅਸੀਂ ਤਾਂ ਪਾਈ ਬਹੁਤ ਬੈਠੇ ਆ, ਇਹ ਕਿਵੇਂ ਪੱਟਣੇ ਹੁੰਦੇ ਆ। ਕਈ ਵੀਰ ਤਾਂ ਆਹ ਦੋ ਟੱਕ ਮਾਰ ਲੈਂਦੇ, ਇੱਥੇ ਟਾਇਰ ਆਉਣਾ ਇੱਕ ਉੱਥੇ ਟਾਇਰ ਆਉਣਾ, ਠੀਕ ਹੈ ਜੀ। ਪਰ ਇਹ ਦੋਵੇਂ ਵੱਟਾਂ ਚੱਕਣ ਵਾਲੀ ਮਸ਼ੀਨ ਹੈ, ਜਿਹੜੇ ਵਿਚਾਲੜੀ ਰਹਿ ਜੂਗੀ ਉਹਦਾ ਕੀ ਕਰੇ ਫਿਰ। ਅਸੀਂ ਤਾਂ ਹੁਣ ਐਂ ਖਿਲਾਰ ਦਿਆਂਗੇ, ਆਹ ਮਗਰ ਲੇਬਰ ਆਉਂਦੀ ਆ ਵੀ ਚੁੱਕ ਜੂਗੀ। ਬਾਕੀ ਉਹ ਪੀਐਸ ਧਨੋਆ ਵਾਲਾ ਇੱਕ ਵੀਰ ਉਹ ਕਰਦਾ ਹੁੰਦਾ, ਕਰੋ ਫਿਰ ਰੌਣਕ ਚੈੱਕ ਖੇਤ ਦੀ, ਤੇ ਮੈਂ ਉਵੇਂ ਕਹਿ ਬੈਠਾ ਹੀ ਹਨਾ, ਉਹ ਘੱਟ ਲਾ ਲਿਆ ਕਰ ਕਿਤੇ ਕਿਤੇ, ਬਾਹਲਾ ਮੈਟ ਆ ਇੱਥੇ ਤਾਂ, ਆ ਮਿੱਟੀ ਜੀ ਨੱਪੀ ਜਾਂਦਾ ਆਲੂ ਗਰੀਬਾ, ਉਹ ਥੋੜੀ ਬੱਤਰ ਦੀ ਲਾ ਲਿਆ ਕਰ। ਆਹ ਤਾਂ ਯਾਰ ਮਸ਼ੀਨ ਨੂੰ ਸਾਹ ਹੀ ਨਹੀਂ ਆਉਂਦਾ ਰੋੜਿਆਂ ਨਾਲ, ਆਹ ਰੌਲਾ ਸਾਡੇ ਏਰੀਏ 'ਚ, ਗਿੱਲ ਨਹੀਂ ਗਵਾਉਂਦੇ ਵਾਹਣ। ਕੁਛ ਮੀਂਹ ਪੈ ਗਿਆ, ਇੱਕ ਤਾਂ ਸੀ ਕਹਾਣੀ, ਇੱਕ ਕਣ ਪੈ ਗਿਆ, ਉਹ ਗੱਲ ਐ। ਆਲੂ ਯਾਰ ਥੋੜੇ ਹੀ ਆਉਂਦੇ, ਮਿੱਟੀ ਆਈ ਜਾਂਦੀ, ਆਲੂ ਕਿੱਧਰ ਗਏ ਵਿੱਚੋਂ ਇਹਦੇ? ਨਹੀਂ ਠੀਕ ਆ, ਕੁੱਲ ਮਿਲਾ ਕੇ ਪਰਨਾ ਤਾਂ ਕੰਮ ਪੈ ਕੇ ਜਾ ਐਂ ਵਿੱਚ ਆਲੂ ਮਾੜਾ ਮੋਟਾ ਨੱਪਿਆ ਜਾਂਦਾ। ਨਹੀਂ ਨਹੀਂ ਘੱਟ ਨਹੀਂ ਲੱਗਦੀ, ਸਹੀ ਐ। ਮਸ਼ੀਨ ਵੀ ਕਿੰਨੀ ਕੁ ਲਾਵੇ ਯਾਰ ਬੰਦਾ, ਬਹੁਤ ਆ। ਆ ਮੈਟ ਚੜੀ ਜਾਂਦਾ ਬਹੁਤ ਆ। ਇੱਥੇ ਸੱਟ ਲਿਆ ਕਰ ਮਾੜੀ ਜੀ, ਚੰਗਾ ਇੱਥੇ ਜੇ ਸੱਟ ਲਿਆ ਕਰ, ਮੈਂ ਟਰਾਲੀ ਲਿਆਉਣਾ। ਇੱਕ ਆਹ ਚੱਕਰ ਪੈ ਜਾਂਦਾ ਕਈ ਵਾਰੀ ਹਨਾ, ਆਲੂ ਉੱਥੋਂ ਆ ਕੇ ਤਵੀ ਮੂਹਰੇ ਆ ਕੇ ਡਿੱਗ ਪੈਂਦਾ ਸਾਲਾ, ਵੱਟਾਂ ਦੇ ਮਿੱਟੀ ਘੱਟ। ਹਾਂ ਕਈ ਵੀਰਾਂ ਦੇ ਇਹ ਤਜਰਬੇ ਆ ਵੀ ਜੇ ਵੱਟ ਕਰੜੀ ਹੋ ਜੇ ਉੱਤੇ ਟਰੈਕਟਰ ਤੋਰਦੇ ਆ ਮੂਹਰੇ ਮੂਹਰੇ ਵੱਟ ਦੇ ਉੱਤੇ। ਹਾਂ ਤੇ ਜਾਂ ਜਿਨ੍ਹਾਂ ਦੇ ਮੂਹਰੇ ਇੱਥੇ ਗੋਲ ਢਮਕੀਰੀਆਂ ਜਿਹੀਆਂ ਲੱਗੀਆਂ ਹੁੰਦੀਆਂ, ਉਹਦੇ ਨਾਲ ਵੱਟ ਪੋਲੀ ਹੋ ਜਾਂਦੀ, ਡਲਾ ਨਹੀਂ ਬਣਦਾ, ਜਿਵੇਂ ਉਹ ਵੱਡਾ ਡਲਾ ਤੁਰਿਆ ਜਾਂਦਾ ਜਿਵੇਂ। ਇੱਥੇ ਤਾਂ ਉਹ ਚਾਹੀਦੀ ਵੱਡੀ ਜਿਹੜੀ ਲਾਲ ਜੀ ਲਈ ਫਿਰਦੇ ਆ ਲੋਕ, ਹਾਂ ਗਰਾਮੇ। ਹੁਣ ਆਪਾਂ ਉਹ ਵੇਖੀ ਫਾਰਮ ਵਾਲਿਆਂ ਨੂੰ ਜਾਂਦੇ ਰਹਿੰਦੇ, ਉਹਨਾਂ ਨੂੰ ਗੱਲ ਕਰੀਏ। ਉਹ ਇੱਕ ਵੀਰ ਉਹ ਪੀ ਐਸ ਧਨੋਆ ਵਾਲੇ ਦੀਆਂ ਨਾ, ਉਹ ਕਹਿੰਦਾ ਲਾਡੀ ਵੀਰ ਨੇ ਜੀ ਚਲਾਤਾ ਕੰਮ, ਤੇ ਆਲੂਆਂ ਨੂੰ ਦਿਖਾ ਕੇ ਉਹ ਕਰਦਾ ਮੈਂ ਰੌਣਕ ਦੇਖੋ ਬਈ ਖੇਤ ਦੀ, ਆਲੂ ਮਗਰ ਜਮਾਂ ਰੌਣਕ ਲਾਈ ਆਉਂਦੇ ਆ। ਤੇ ਜੱਗੋ ਦਾ ਸਾਡੇ ਦਾ ਸਾਹ ਚੜਿਆ ਪਿਆ, ਚੜਿਆ ਪਿਆ ਸਾਹ ਜੱਗੋ ਜੀ ਦਾ ਸਾਹ ਚੜਿਆ ਹੋਇਆ ਕਿ ਨਹੀਂ ਚੜਿਆ? ਇੱਕ ਆਹ ਵੱਟ 'ਚ ਵੀ ਆਪਾਂ ਆਲੂ ਲਾਏ ਆ ਸਾਂਝੀ ਵੱਟ ਦੇ ਨਾਲ ਜਿੰਨੀ ਜਿੰਨੀ, ਇਹ ਬਾਅਦ 'ਚ ਵੇਖਾਂਗੇ।
ਇਹ ਬਾਤ ਵੇਰੇ ਆ ਨਾ।
ਇੱਥੇ ਹੀ ਸੱਟਦਾ ਕਰ ਬਾਈ, ਆਓ ਆਪੇ ਚੁੱਕਦੇ ਉਹਨਾਂ ਨੂੰ ਮੈਂ ਆਖਿਆ ਇੱਥੇ ਨੇੜੇ ਹੀ ਨਹੀਂ ਵਾੜ ਸੱਟ ਹੀ ਨਾ।
ਗਰੀਬ ਦੀ ਫੇਰ ਨਾ ਵੀਡੀਓ ਪਾ ਦੀ ਭਰਾ, ਵੀਡੀਓ ਤੇ
ਤੇ ਵੀਡੀਓ ਤੇਰੀ ਮਾੜੇ ਦੀ ਪਾਈ ਆ ਬਾਈ ਯਾਰ ਦਾ। ਇਹ ਬੰਦੇ ਨੇ ਆਪਣਾ ਝੋਨਾ ਪੂਰਾ ਸਿਰਾ ਬਣਾਤਾ ਤੇ ਡਿੱਗ ਪਿਆ, ਇਹ ਆਪਦੇ ਤੇ ਟੈਨਸ਼ਨ ਲਈ ਫਿਰਦਾ, ਕਹਿੰਦਾ ਮੇਰੇ ਕਰਕੇ ਡਿੱਗਿਆ ਲੈ। ਤੇ ਹੁਣ ਕਣਕ ਵੇਲੇ ਤਾਂ ਤੂੰ ਹੈ ਨਹੀਂ ਸੀ, ਹੁਣ ਵੀ ਅਸੀਂ ਤਾਂ ਸੱਟ ਲਈ। ਵਾਹਣੀ ਵਾਲੇ ਭਰਿਆ ਮਹਾਰਾਜ ਦੀ ਕਿਰਪਾ ਨਾਲ। ਲੈ ਵੀ ਕਹਿੰਦੇ ਮੰਜੇ ਦਾ ਖੜਾ ਛੁੱਟਣ ਲੱਗਿਆ ਕੋਈ ਵੀਹ ਦਿਨ ਝੁੱਗੀ ਦਾ। ਜੇ ਗਾਂਹ ਆਪਣਾ ਮੱਕੀ ਵੇਲੇ ਕੋਈ ਗੱਲ ਬਣ ਗਈ ਫੇਰ ਕੀ ਕਹਿਣੇ ਆ ਸੂਰਾਂ ਸਾਰਾਂ ਦੀ।
ਲੈ ਲਾ ਦੇ।
ਲੈ ਆ ਵੀ ਵੇਚਦੀ ਨੰਗਾ ਲੈ ਏਡਾ ਡਾਲਾ। ਇਹ ਕਿਹੜੀ ਮਸ਼ੀਨ ਹੈ?
ਇਹ ਤਾਂ ਹੁਣ ਸਾਰੀਆਂ ਹੀ ਇੱਧਰ ਹੀ ਲੈ ਆਏ ਆਪਾਂ।
ਨਹੀਂ ਨਹੀਂ ਐਂ ਚੱਲੂ, ਐਂ ਕੰਮ ਉੱਥੇ ਸੂਤ ਨਹੀਂ ਆਉਂਦਾ ਸੀ ਬਾਈ। ਇੰਨਾ ਯਾਰ ਐਂ ਕੱਢ ਕੇ ਰੱਖ ਦੇਣਾ ਇੱਥੋਂ ਆਲੂ, ਇਹ ਬਾਈ ਹੋਰੀ ਚੁੱਕਦੇ ਹੋਣਗੇ ਡੰਡਿਆਂ ਤੋਂ ਆ ਆਪਣੀ।
ਆ ਜਦੋਂ ਇਹਨੂੰ ਐ ਚੁੱਕਤਾ ਨਾ ਬੈਠ।
ਲਓ ਜੀ ਤੇ ਇੱਕ ਨੰਬਰ ਤੁਹਾਨੂੰ ਦੱਸੀਏ ਵੀ ਬੰਦੇ ਸਾਰੇ ਖਾਲਸੇ ਹੀ, ਅੰਮ੍ਰਿਤਧਾਰੀ ਆ ਵਿਚਾਰੇ, ਕੋਈ ਨਸ਼ੇ ਪੱਤੇ ਵਾਲਾ ਕਾਸੇ ਵਾਲਾ ਨਹੀਂ ਗਾ। ਤੇ ਇੱਕ ਤੁਹਾਨੂੰ ਪਤਾ ਜਦੋਂ ਆਪਾਂ ਹਜੇ ਨਵਾਂ ਨਵਾਂ ਕੰਮ ਚਲਾ ਰਹੇ ਹਾਂ, ਆਪਾਂ ਨੂੰ ਹੀ ਅੱਜ ਮਹਾਰਾਜ ਬਾਹਲਾ ਯਾਦ ਆਈ ਜਾਂਦਾ ਨਾ, ਵਾਹਿਗੁਰੂ ਵਾਹਿਗੁਰੂ ਹੀ ਨਿਕਲੀ ਜਾਂਦੀ ਮੂੰਹ ਚੋਂ ਵੀ। ਚਲੋ ਤਾਂ ਸੁੱਖ ਰਵੇ ਰੱਬ ਦੀ ਵੀ, ਕਣਕਾਂ ਤੋਂ ਵੀ, ਤੇ ਬਾਕੀ ਝਾੜ ਝੂੜ ਵਧੀਆ ਨਿਕਲੇ ਤੇ ਫੀਲਿੰਗ ਪੂਰੀ ਬਹੁਤ ਘੈਂਟ ਆਈ ਜਾਂਦੀ ਮਿੱਤਰੋ। ਵਾਹਿਗੁਰੂ ਰੱਖੇ ਸੁੱਖ, ਸੁੱਖ ਸਾਂਦ ਨਾਲ ਆਲੂ ਪੱਟੇ ਜਾਣ। ਤੇ ਬਾਈ ਉਹ ਡਰਾਈਵਰ ਨੂੰ ਵੀ ਨਿੱਕੇ ਨੂੰ ਸਿਖਾ ਰਿਹਾ ਵਿਚਾਰੇ ਨੂੰ। ਉਹ ਮੈਂ ਕਿਹਾ ਬਾਈ ਨੂੰ ਬਚ ਕੇ ਰਹੀਂ ਭਰਾਵਾ, ਕੋਲੇ ਕੋਲੇ ਰਹੀਂ ਜਵਾਕ ਦੇ। ਤੇ ਪਿਛਲੇ ਸਾਲ ਬਹੁਤ ਨਿਆਰਾ ਸੀਗਾ, ਪੈਂਤੀ ਗਿਆਰਾਂ ਹੁਣ ਵੀ ਵੇਹਣਾ ਪੈਂਤੀ ਗਿਆਰਾਂ ਪਾ ਦਿਆਂਗੇ, ਪਹਿਲੇ ਲੋਚ ਛੱਡ ਦਿੰਦੇ ਸੀ ਪੈਂਤੀ ਗਿਆਰਾਂ ਤੇ ਨਾਲ ਨਾਲ ਤੁਰਿਆ ਆਉਂਦਾ ਸੀ, ਕੋਈ ਡਰਾਈਵਰ ਦੀ ਲੋੜ ਨਹੀਂ ਸੀ, ਮਾੜਾ ਮੋੜ ਸਿੱਧਾ ਕਰਨਾ ਪੈਂਦਾ ਸੀ। ਤੇ ਜਗਦੀਪ ਨੂੰ ਬਿਠਾਇਆ ਆਪਾਂ ਆਲੂ ਪੱਟਣ, ਇੱਧਰ ਹਜੇ ਚੁੰਡ ਰਹਿੰਦੀ ਕੱਢਣ ਵਾਲੀ। ਉੱਤੋਂ ਰੱਬ ਸੁੱਖ ਰੱਖੇ ਤੇ ਮੈਂ ਕਿਰਾਂ ਟਰਾਲੀ ਲਿਆਉਣਾ, ਟਰਾਲੀਆਂ 'ਚ ਪਾ ਪਾ ਠੱਲਦੇ, ਘਰੇ ਘੁਰੇ ਫੇਰ ਲਾਵਾਂਗੇ। ਤੇ ਹੁਣ ਆਪਣੇ ਵਾਲੇ ਟਰੈਕਟਰ ਨਾਲ ਲਿਆਉਣੇ, ਨਾਲੇ ਇੰਨੇ ਨਾਲ ਉਹ ਸਲੋਅ ਤੇ ਚੱਲੀ ਜਾਊਗਾ, ਰਵਾਂ ਹੋ ਜੂ ਭੋਰਾ, ਫੇਰ ਤਾਂ ਇਦੂ ਬਾਅਦ ਕੱਸ ਹੀ ਰਹਿਣਾ ਵਿਚਾਰੇ ਤੇ, ਕਿਉਂਕਿ ਚਲਾਇਆ ਹੀ ਨਹੀਂ, ਬਹੁਤ ਘੱਟ ਚਲਾਇਆ। ਲੈ ਵੀ ਮਿੱਤਰਾ ਚੱਲ ਤੈਨੂੰ ਰਵਾਂ ਕਰੀਏ ਹੌਲੀ ਹੌਲੀ, ਟਰਾਲੀ ਪਾਉਣੇ ਆ ਤੇ ਮਗਰ ਮਿੱਤਰੋ, ਤੇ ਪੱਲੜ ਪੁੱਲੜ ਲੈ ਕੇ ਚੱਲਦੇ ਆ। ਮੌਸਮ ਬਹੁਤ ਖਰਾਬ ਆ ਤਕਰੀਬਨ, ਇੱਕ ਪੱਲੜ ਗੱਟਿਆਂ ਦਾ ਹੀ ਸਾਡੇ ਤਾਂ ਕੌਣ ਲੱਗਾ ਰਹਿੰਦਾ ਯਾਰ, ਇੰਨੇ ਖਲਾਰੇ ਪੈਂਦੇ ਨਾ ਗੱਟੇ ਜੇ, ਸਮਝ ਨਹੀਂ ਆਉਂਦੀ ਕਿਹੜੇ 'ਚ ਵੱਡਾ ਕਿਹੜੇ 'ਚ ਛੋਟਾ ਪੱਲੜ। ਰੌਣਕ ਲੱਗ ਜਾਂਦੀ ਆ। ਲੈ ਵੀ ਪਹਿਲੇ ਟਰਾਲੀ ਤੋਰਦੇ ਆ। ਆਲੂ 'ਚ ਵਿਆਈ ਬਣੀ ਪਈ ਆ, ਆਲੂ 'ਚ ਵੱਧ ਵੱਧ ਕੇ ਨਾ ਵਿਆਈ ਪਿਛਲੇ ਸਾਲ ਵੀ ਸੀਗੀ। ਹੁਣ ਜਿਹੜੇ ਵੀਰ ਆਖਣਗੇ ਬੋਰਨ ਤਾਂ ਬੋਰਨ ਦੀਆਂ ਦੋ ਸਪਰੇਆਂ ਲਾਈਆਂ ਸੀ ਬਾਈ, ਪਰ ਵਿਆਈ ਤਾਂ ਵੀ ਬਣ ਗਈ, ਪਤਾ ਨਹੀਂ ਕਾਹਤੋਂ ਬਣ ਗਈ। ਆਵੇ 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 ਵਿਆਹੀ ਬਹੁਤ ਆ, ਆਵੇ ਸਾਰਿਆਂ 'ਚ ਹੀ ਐ ਲੈ। ਇਹ ਹੋਰ ਹੁਣ ਇਹਦੇ ਵਾਸਤੇ ਕੀ ਕਰੀਏ ਕਿ ਓਵਰ ਸਾਈਜ਼ ਹੈ? ਇਹਦੇ 'ਚ ਵੀ ਹੈ, ਛੋਟੇ 'ਚ ਵੀ ਹੈ। ਲੈ ਵੀ ਮਿੱਤਰੋ, ਪਹਿਲਾ ਗੇੜਾ ਲਿਆਏ ਆ ਢਾਕੇ। ਪਰੇ ਨੂੰ ਪਰੇ ਨੂੰ ਖੋਲਦਾ, ਪਰੇ ਨੂੰ। ਉਹ ਖੁੱਲਾ ਹੀ ਸੀ, ਇਹਦਾ ਕੋਈ ਲਾਉਂਦਾ ਹੀ ਨਹੀਂ ਲੋਕ, ਖੁੱਲਾ ਹੀ ਸੀਗਾ। ਹਾਂ, ਇਹਨੂੰ ਖੋਲ ਲਾ, ਖਿੱਚ ਕੇ ਖਿੱਚ ਕੇ ਬਾਰੀ ਨੂੰ ਇੱਕ ਹੱਥ ਨਾਲ, ਕੁੰਡੇ ਨੂੰ ਥੱਲੋਂ। ਹਾਂ, ਇੰਨਾ ਦਾ ਦਿਮਾਗ ਲਾਇਆ ਕਰੋ ਯਾਰ ਵੀ ਉਹ ਤੇ ਕੱਸ ਪਿਆ ਹੋਊਗਾ। ਫਾਰਮ ਦੇ ਫੈਨ ਹੋ ਗਿਆ ਅੱਜ ਆਪਾਂ, ਪੂਰੇ ਫੈਨ, ਪੱਕੇ ਵਾਲੇ ਫੈਨ ਹੋ ਗਏ ਜਲਾਈ ਦੇ। ਸਾਲਾ ਬੁੱਕਲ 'ਚ ਹੀ ਤੁਰਿਆ ਫਿਰਦਾ। ਲੈ ਵੀ ਮਿੱਤਰੋ, ਕਲੱਚ ਤੋਂ ਪੈਰ ਪਾਸੇ ਕਰਕੇ ਆਪਦੇ ਘਰੇ ਦਾ ਬੰਦਾ ਬੈਗ ਲਾ ਲੈਂਦਾ, ਪਰ ਲੱਗਣੀ ਨਹੀਂ ਮੈਨੂੰ ਲੱਗਦਾ। ਨਾਂਗੀ ਨਾਂਗੀ ਨਾਂਗੀ, ਥੋੜਾ ਪਾਵਰ ਨਹੀਂ ਟਰੈਕਟਰ ਜ਼ੋਰ ਲਾਉਂਦਾ। ਓਏ ਆ ਓਏ ਪੁੱਤ, ਓਏ ਮੇਰੀ ਗੁਗੜ। ਹਾਂਜੀ, ਆ ਜਾਓ ਖੇਤ ਲੈ ਕਰ ਲਾ। ਸਹੀ ਗੱਲ ਹੈ, ਮਿੱਟੀ ਵਾਲੀ ਆਉਂਦੀ ਯਾਰ ਆਪਣੇ ਵਾਹਣਾਂ 'ਚ ਮਿੱਟੀ ਨਾ, ਆਲੂ ਸਾਫ਼ ਨਹੀਂ।
ਮੀਂਹ ਪਿਆ ਕਰਕੇ।
ਮੀਂਹ, ਹਾਂ ਮੀਂਹ ਨਾਲ ਗਿੱਲੇ ਆ ਕੁਛ ਤਾਂ। ਫੇਰ ਡਲੇ ਬਹੁਤ ਆਉਣੇ ਸੀ, ਇੱਕ ਹੀ ਗੱਲ ਆ। ਅੱਜ ਮਾੜੀ ਮੋਟ ਚੱਲ ਛਣੀ ਜਾਂਦੀ, ਫੇਰ ਤਾਂ ਡਲਾ ਵੱਜਿਆ। ਜਾਲ ਘੱਟ ਬੁੜਕਦਾ ਮਿੱਤਰੋ, ਹੁਣ ਬੁੜਕਣ ਲੱਗਿਆ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜੂ ਨੂੰ ਚੱਲੇ ਆ ਢੱਕ ਕੇ। ਥੋੜੀ ਮਿੱਟੀ ਢਾਲ ਨਾ ਲਈ ਯਾਰ, ਮਗਰ ਰੋੜ ਦੇ ਰੋੜ ਦੇ ਗਿਆ ਵੇ ਹਨਾ, ਫੇਰ ਮਗਰ ਡਿੱਗੀ ਆ। ਦੇ ਲਓ ਵੀ ਆਲੂ ਸਾਨੂੰ ਲਾਉਣੇ ਪੈਂਦੇ ਥੋੜੇ ਥਾਂ ਕਰਕੇ, ਤਰੀਕਾ ਦੇ ਲਓ ਲਾਉਣ ਦਾ। ਲੈ ਆਏ ਆਲੂ ਲਾਉਣਾ ਪੈਂਦਾ ਕਿਉਂਕਿ ਮੌਸਮ ਕੱਚਾ ਹੈ ਤੇ ਐਂ ਆ ਵੀ ਬਾਹਰ ਨਾ ਹੀ ਲਾਉਣੇ ਪੈਣ, ਅੰਦਰ ਹੀ ਲਾ ਲਈਏ। ਲਓ ਜੀ ਬਾਈ ਜੀ, ਚੱਲੀ ਜਾਂਦਾ ਕੰਮ ਤੇ ਉਹਦੇ ਨਾਲ ਇੰਨਾ ਵੀ ਰਵਾਂ ਹੋ ਜਾਊਗਾ, ਖਾਲੀ ਚੱਲੀ ਜਾਊਗਾ ਛੱਤੀ ਦੀ। ਉਹਨੂੰ ਤਾਂ ਲਈ ਫਿਰਦਾ ਨਹੀਂ ਟਰੈਕਟਰ ਤਾਂ ਹੋਰ ਪਾ ਲੈਂਦੇ, ਉਹਦੇ ਨਾਲ ਜੈਕ ਨਹੀਂ ਚਕਾਉਂਦੇ ਗੇ, ਜੈਕ ਕਿਉਂਕਿ ਤੇਲ ਦਾ ਰਲਦਾ। ਤੇ ਆਹ ਆਪਾਂ ਟਰਾਲੀਆਂ ਕੱਢ ਲੈਨੇ ਆ ਇਹਦੇ ਮਗਰ ਫਾਰਮ ਸੱਠ ਨਾਲ। ਇਹ ਘਰੇ ਮੋੜਨਾ ਸੌਖਾ, ਘਰੇ ਕਿਹੜਾ ਗਾਂ ਕਿੱਲੇ ਥਾਂ 'ਚ ਵਲਿਆ ਵਾ।
ਲੈ ਵੀ ਮਿੱਤਰੋ, ਕਹਿੰਦੇ ਵੀਡੀਓ ਬਣਾਉਣ ਵਾਲਾ ਸ਼ਾਹ ਜੀ ਸਾਡਾ। ਲੈ ਵੀ ਮਿੱਤਰੋ, ਕੰਮ ਅੱਜ ਦਾ ਇਹਨਾਂ ਨੇ ਕਰਤਾ ਫਾਈਨਲ। ਕਹਿੰਦੇ ਕੱਲ ਨੂੰ ਅਸੀਂ ਆਪਦਾ ਟਾਈਮ ਨਾਲ ਆ ਜਾਵਾਂਗੇ, ਅੱਜ ਸਾਨੂੰ ਜਾਣ ਦਿਓ। ਅੱਜ ਕਹਿੰਦੇ ਰੱਬ ਤੁਹਾਡਾ ਭਲਾ ਕਰੇ, ਪੱਠਾ ਡੱਕਾ ਲਿਆਈਏ ਕੱਲ ਵਾਸਤੇ, ਤੇ ਜਾਣੀ ਕੱਲ ਦਾ ਆਪਾਂ ਨੂੰ ਕਿਰਾਇਆ ਪਊਗਾ ਹੀ ਪਊਗਾ। ਤੇ ਇਹਨਾਂ ਨੇ ਕਿੱਲਾ ਕੁ ਥਾਂ ਪੱਟਿਆ ਸਣੇ ਮੱਥੇ, ਤੇ ਕਿੱਲਾ ਕੁ ਰਹਿ ਗਿਆ ਬਸ। ਹੁਣ ਟਰੈਕਟਰ ਲੈ ਚੱਲੇ ਘਰੇ, ਬਾਕੀ ਚੱਲ ਆਰਾਮ ਨਾਲ ਟਰਾਲੀ ਟਰੂਲੀ ਲਾਵਾਂਗੇ। ਲੈ ਵੀ ਕਹਿੰਦੇ ਮਿੱਤਰੋ ਕਰਤੀ ਸਮਾਪਤੀ, ਹੁਣ ਕੱਲ ਨੂੰ ਚਲਾਵਾਂਗੇ ਜੀ, ਦਿਨ ਛਿਪ ਗਿਆ, ਨਾਲੇ ਚੱਲ ਵੀਡੀਓ ਦਾ ਟਾਈਮ ਹੋ ਗਿਆ। ਆਹ ਟਰਾਲੀ ਜੈਕ ਵਾਲੀ ਅੰਦਰ ਲੈ ਜਾਊਗੀ। ਲੈ ਵੀ ਮਿੱਤਰੋ, ਕਹਿੰਦੇ ਅੱਜ ਲਾਸਟ ਦਿਨ ਆਏ ਆ ਮਾਰਨ ਗੇੜਾ। ਇਸ ਤੋਂ ਬਾਅਦ ਮੱਕੀ ਵੇਲੇ ਰੱਬ ਸੁੱਖ ਰੱਖੇ। ਅੱਜ ਦੀ ਰਾਤ ਜਿੰਨੇ ਪਟਾਕੇ ਪਟੂਕੇ ਪਏ ਸਾਰੇ ਚਲਾਉਣ ਲੱਗੇ ਆ। ਲਾਸਟ ਤੇ ਆਪਣੇ ਕੋਲੇ ਰਹਿ ਗਏ ਕੁੱਕੜ ਮਾਰਕਾ, ਤੇ ਕੁੱਕੜ ਮਾਰਕਾ ਦਾ ਪੈਕਟ ਚਲਾਉਣ ਲੱਗੇ ਆ। ਤਾੜ ਤਾੜ ਕਰਾ ਦੀ ਆ, ਲਾਸਟ ਦਿਨ ਅੱਜ ਤਾਂ। ਫਿਰਦਾ ਬਹੁਤ ਦਿਨਾਂ ਦਾ ਮੋਟਰਸਾਈਕਲ 'ਚ, ਉਹਦੇ ਮਿਲਦੇ ਨਹੀਂ ਸੀ ਹੋਰ, ਇਹੀ ਮਿਲਦੇ ਸੀ। ਫਿਰ ਮੈਂ ਕਿਹਾ ਚੱਲ ਇਹੀ ਚੱਲਣ ਦੇ। ਅੱਜ ਹੁਣ ਲਾਸਟ ਆ। ਲੈ ਇੱਕ ਮਿੰਟ ਖੜੋ ਕਰਾਂ, ਲਾਵਾਂ ਮੱਗ।